ਸਿੰਧੀ ਜੀ ਕੀ ਕਹੂੰਗਾ ਜਿਹੜਾ ਕੈਂਪ ਲਾਇਆ ਗਿਆ ਵਧੀਆ ਅੱਜ ਡਾਕਟਰ ਮਾਨਮ ਜਿੰਦਲ ਜੀ ਹਸਪੀਟਲ ਵੱਲੋਂ ਫੇਰ ਮਾਨਸਾ ਦੇ ਵਿੱਚ ਕੈਂਪ ਲੱਗ ਰਿਹਾ ਵਾਰਡ ਨੰਬਰ 7 ਦੇ ਵਿੱਚ ਜਿਹੜਾ ਸੀਮਾ ਮੰਤ ਦਾ ਏਰੀਆ ਸਲਾਮ ਏਰੀਆ ਤੇ ਇੱਥੇ 100 ਤੋਂ ਵੱਧ ਮਰੀਜ਼ ਆਏ ਨੇ ਤੇ ਗਰੀਬ ਬਸਤੀ ਕਰਕੇ ਲੋਕਾਂ ਨੂੰ ਬਹੁਤ ਲਾਭ ਮਿਲਿਆ ਇੱਥੇ ਕੈਂਪ ਦੇ ਵਿੱਚ ਆ ਕੇ ਸੋ ਸਾਡੇ ਮੇਰੇ ਭਰਾ ਆਪਣੇ ਬਲਕਾਰ ਸਿੰਘ ਮੱਡੂ ਜੀ ਦਾ ਇਹਦਾ ਬਹੁਤ ਯੋਗਦਾਨ ਰਿਹਾ ਕੈਂਪ ਦੇ ਵਿੱਚ ਸੋ ਜੇ ਕਿ ਦਵਾਈਆਂ ਜਿਹੜੀਆਂ ਕੈਂਪ ਦੇ ਵਿੱਚ ਉਹ ਵੀ ਬਿਲਕੁਲ ਫ੍ਰੀ ਦਿੱਤੀਆਂ ਗਈਆਂ ਫਿਜ਼ੀਓਥੈਰੇਪੀ ਵੀ ਕੀਤੀ ਗਈ ਹੈ ਤੇ ਟੈਸਟ ਵਗੈਰਾ ਜਿਹੜੇ ਹੈਗੇ ਸੀ ਚੈੱਕਅਪ ਸੀਗੇ ਉਹ ਸਾਰੇ ਫ੍ਰੀ ਕੀਤੇ ਗਏ ਡਾਕਟਰ ਸਾਹਿਬ ਵੱਲੋਂ ਤੇ ਅਸੀਂ ਡਾਕਟਰ ਸਾਹਿਬ ਦਾ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਰੇ ਵਾਰਡ ਰੂਮ ਸੱਤ ਵੱਲੋਂ ਵੀ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕੀਤਾ ਗਿਆ ਤੇ ਇਸੇ ਤਰ੍ਹਾਂ ਇਹ ਕੈਂਪ ਲਾਉਂਦੇ ਰਹਿਣਾ ਤੇ ਧੰਨਵਾਦ ਜੀ ਡਾਕਟਰ ਸਾਹਿਬ ਦਾ ਇਹ ਸਾਡਾ ਤਕਰੀਬਨ 100 ਤੋਂ ਉੱਤੇ ਕੈਂਪ ਹੋ ਚੁੱਕੇ ਨੇ ਇਹ ਵਾਰਡ ਨੰਬਰ 7 ਸੀਮਾ ਮੰਤਰ ਇੱਥੇ ਮਸ਼ਹੂਰ ਹੈ ਉਹਨਾਂ ਦੇ ਘਰ ਦੇ ਕੋਲ ਇਹ ਵਾਰਡ ਲਾਇਆ ਗਿਆ ਹੈ ਇਹ ਜਿਹੜਾ ਕੈਂਪ ਹੈ ਇਹ ਬਰਕਾਰਜੀ ਸਾਡੇ ਸਾਹਮਣੇ ਬੈਠੇ ਅਤੇ ਸੰਦੀਪ ਐਮਸੀ ਜਿਹੜੇ ਨੇ ਉਹਨਾਂ ਦੀ ਬਦੌਲਤ ਇਹ ਕੈਂਪ ਲੱਗ ਰਿਹਾ ਹੈ ਇਹ ਕੈਂਪ ਮੈਂ ਇਹ ਵਿਸ਼ੇਸ਼ ਦੱਸਣਾ ਚਾਹੁੰਦਾ ਕਿ ਸਲਮ ਏਰੀਆ ਹੈ ਜਿਹੜਾ ਇੱਥੇ ਇਹ ਕੈਂਪ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਸੀ ਗਰੀਬ ਤੋਂ ਗਰੀਬ ਬੰਦਾ ਇੱਥੇ ਰਹਿ ਰਿਹਾ ਹੈ ਤੇ ਤਕਰੀਬਨ ਮੈਂ 100 ਮਰੀਜ਼ ਹੁਣ ਤੱਕ ਦੇ ਦੇ ਚੁੱਕਿਆ ਤੇ ਉਹਨਾਂ ਨੂੰ ਦਵਾਈ ਦੇ ਚੁੱਕਿਆ ਹਾਂ ਇਹ ਇਸ ਕੈਂਪ ਦਾ ਜੋ ਮੈਨੂੰ ਲੱਗਦਾ ਹੈ ਕਿ ਬੜੇ ਹੀ ਲੋਕਾਂ ਨੇ ਫਾਇਦਾ ਚੱਕਿਆ ਹੈ ਤੇ ਮੈਨੂੰ ਵੀ ਦਿਲੋਂ ਬੜੀ ਖੁਸ਼ੀ ਹੋਈ ਹੈ ਇਹ ਕੈਂਪ ਲਾਉਣ ਨਾਲ ਇਹ ਕਮਾ ਕਮ ਭਾਈ ਲਗਭਗ ਜੀ ਤਕਰੀਬਨ 105 ਕੈਂਪ ਮੈਂ ਅੱਜ ਤੱਕ ਮਤਲਬ 2-4 ਉੱਤੇ ਨੀਚੇ ਹੋ ਸਕਦੇ ਗਿੰਦੇ ਤਾਂ ਅਸੀਂ ਹੈ ਨਹੀਂ ਬਟ 105 ਦੇ ਨੇੜੇ ਤੇੜੇ ਕੈਂਪ ਲੱਗ ਚੁੱਕਿਆ ਹੈ ਤਕਰੀਬਨ ਪਿਛਲੇ 5 ਸਾਲਾਂ ਦੇ